ਗੱਲ ਜੀ ਤਾਂ ਫਰੋਤੀ ਕੋਲ ਆ ਰਹੀ ਹੈ 2 3 4 5 ਦਿਨਾਂ ਤੋਂ ਕਿੰਨੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰ ਲੋ ਮੇਰੇ ਕੋਲ ਪੈਸੇ ਨਹੀਂ ਤੇ ਇਹ ਕਹਿੰਦੇ ਕੋਈ ਤੁਹਾਡੇ ਗੋਲੀਆਂ ਮਾਰਨੇ ਮੈਂ ਮਹਾਦੀ ਜਦੋਂ ਮਸਦਾ ਕਾਜਿਲ ਕਰਕੇ ਆਜੂ ਕੋਈ ਜਣ ਕਿੰਨੇ ਜਾਣੇ ਦੋ ਜਣ ਹੀ ਦੋ ਇਹਨਾਂ ਨੇ ਵੇਖਿਆ ਮੈਂ ਤਾਂ ਵੇਖਿਆ ਨਹੀਂ ਕੋਈ ਦੋ ਤਿੰਨ ਜਣ ਨਹੀਂ ਉਹ ਵੀਡੀਓ ਤੇ ਆਜਾ ਤੈਨੂੰ ਹਾਂ ਮੇਰੇ ਕਿਤੇ ਕਰ ਲੋ ਆ ਪਹਿਲਾਂ ਕਿਤੇ ਪੁਲਿਸ ਕਹਿੰਦੇ ਦਿੰਦੀ ਕਿੰਨੇ ਫਾਇਰ ਕੀਤੇ ਉਹਨਾਂ ਦੋ ਫਾਇਰ ਕੀਤੇ ਉਹ ਕਿਤੇ ਲੱਗ ਗਏ ਆਰਾ ਬਾਹਰ ਲੱਗਿਆ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਜੋ ਅੰਦਰ ਵਜਾ ਫਾਇਰ ਜੋ ਜੋਬੀ ਤੁਸੀਂ ਤੁਸੀਂ ਫਾਇਰ ਕੀਤਾ ਹਾਂਜੀ ਜੋਬੀ ਫਾਇਰ ਕੀਤਾ ਮੈਂ ਪਿੱਛੇ ਜਾ ਅੱਛਾ ਤੁਹਾਡੇ ਕੋਲ ਕੀ ਹੋ ਰਿਹਾ ਹੈ ਹਾਂਜੀ ਹਾਂਜੀ ਕਿੰਨੇ ਫਾਇਰ ਕੀਤਾ ਤੁਸੀਂ ਮੈਂ ਮਨ ਨੂੰ ਯਾਦ ਨਹੀਂ ਕਿਨੇ ਜਿੰਨੇ ਹੋਏ ਜਿੰਨੇ ਕਰਦੇ ਵਕ ਜਿੰਨਾ ਪੂਰਾ ਜ਼ੋਰ ਹੀ ਲੱਗਦਾ ਕਿੰਨੇ ਫੇਰ ਮਗਰ ਜਾ ਉਹ ਕੀ ਦੋ ਛੱਟੇ ਉਹ ਭੱਜ ਕੇ ਜਾਂਦੇ ਨਿਕਲ ਕੇ ਅੱਗੇ ਨਿਕਲ ਕੇ ਕੀ ਮੰਗ ਕਰਦੇ ਹਾਂਗੇ ਕੰਨੀ ਇਨਸਾਫ ਦੀ ਮੰਗ ਕਰਦੇ ਵੀ ਉਹ ਜਿਹਨਾਂ ਨੂੰ ਪੈਗ ਥੱਲ ਪਾਈ ਉਹਨਾਂ ਨੂੰ ਜਿਹੜੇ ਗੈਂਗਸਟਰ ਜਿਹੜੇ ਪ੍ਰੋਤਿਗ ਮੰਗਦੇ ਆ ਬੰਦੇ ਆਪਣੇ ਇੱਥੋਂ ਦੇ ਜਨਿਆਲੇ ਦੇ ਕਿੰਨਾ ਸਾਰਾ ਦਿੱਤਾ ਫੇਰਵਾਸ ਸਾਰਾ ਸਭ ਕੁਝ ਪਤਾ ਉਹਨਾਂ ਨੇ ਬਾਰੇ ਕੁਝ ਕਰਾਂਗੇ ਗੱਲਬਾਤ ਨੂੰ ਅੱਜ ਤੱਕ ਅਰਜੈਂਟ ਤੇ ਤੇਰੇ ਕੇਂਦਰੀ ਵਾਲਾ ਉਹਨਾਂ ਨੇ ਅੱਜ ਸਗਾ ਬੈਂਕਸ ਫਰਮ ਪਹੁੰਚਾਈ ਦਿੱਤੀ ਹੈ ਵੀ ਪੰਜਾਬ ਛੱਡੋ ਕੋਈ ਜਤਾਉਣੀ ਸਾਰਾ ਸਿਰ ਟੋਟਾ ਸਿਰ ਤੋਏ ਫੜਿਆ ਸਾਬਾ ਕੋਈ ਜਤਾਉਣੀ ਉਹਨਾਂ ਨੇ ਕਰਨਾ ਕੱਖ ਨਹੀਂ ਕਰਨਾ ਕੋਈ ਨਹੀਂ ਕਰਨਾ ਨਾ ਇਹ ਨਹੀਂ ਸਮਝਦਾ ਕੋਈ ਕੀ ਕਰ ਰਹਿਣਾ ਜਿਹੜਾ ਫਾਇਰ ਬਗ ਕਹ ਨਹੀਂ ਅਭੀ ਮੈਂ ਫਲੋਰਟੀ ਦੇ ਕੋਲੋਂ ਵੀਰੀਆਂ ਮੁੜ ਕੇ ਡਿਪਟੀ ਸਰ ਨੂੰ ਕੀਤੀ ਹੈ ਕਿ ਕੋਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਛਾੜਿਆ ਹੀ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਵਾਸਤੇ ਫਾਈਲ ਭੇਜਿਆ ਇਹਨਾਂ ਨੂੰ ਇਹ ਦਿਨ ਚਾਰ ਦਿਨ ਤੋਂ ਆਉਂਦੀ ਹੈ ਕਿਹੜਾ ਤੋਹਫਾ ਦਾਦਾ ਜੀ ਦਾ ਨਾਮ ਸਾਹਿਬ ਭਾਈ ਨੂੰ ਪਤਾ ਉਹ ਹੀ ਉਹਨਾਂ ਨੇ ਕੋਲ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਉਹ ਪਤਾ ਦੇ ਫੋਨ ਤੇ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਟੋਲ ਕਰਦੇ ਆਪਨਾ ਨਾਮ ਇਹ ਦੱਸਦਾ ਕਿ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵੇਲੇ ਦੀ ਘਟਨਾ ਤੇਰੇ ਪੰਤੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨੇ ਆਨੇ ਆਏ ਇਹਨਾਂ ਮੋਟਰਸਾਈਕਲ ਤੇ ਸਵਾਰੀ ਨਹੀਂ ਇਹ ਦੋਰੇ ਮੂੰਹ ਨੰਗੇ ਕਿੰਨੇ ਰੇਟੇ ਕਿੱਸ ਜਗ੍ਹਾ ਤੋਂ ਆਏ ਕਰੇ ਬਿਆਰ ਤੋਂ ਇਹ ਪੱਲੀ ਸਾਈਡ ਹੋਸ਼ਣੇ ਸਾਈਡ ਤੋਂ ਆਏ ਆ ਤੇ ਬਾਅਦ 6:00 ਤੱਕ ਜਦੋਂ ਨਿਕਲੇ ਬਾਅਦ ਮਗਰ ਤੁਸੀਂ ਭੱਜ ਗਏ ਜੀ ਆਹ ਭਾਜੀ ਗਏ ਮਗਰ ਇੱਕ ਇੱਕ ਤੋਂ ਵਾਇਰ ਕੀਤਾ ਨਾ ਪਿੰਨਾ ਫਿਰ ਪਿੱਛੇ ਜਾ ਕੇ ਇੱਕ ਤੋਂ ਵਾਇਰ ਨਿਕਲ ਗਿਆ ਸਰ ਕਪੜਾ ਨਸਾਂ ਸੀ ਹਾਂ ਜੀ ਮੰਗਨ ਸਾਹਿਬ ਦੀ ਮੰਗ ਕਰਦੇ ਆ ਜੀ ਬਾਕੀ ਅੱਗੇ ਵੀ ਧੰਨਵਾਦ ਜਰਾਰੇ ਕਾ ਵੀ ਬੋਲਣਾ ਆਈਆਂ ਪਰ ਕੋਈ ਗੱਲਬਾਤ ਹੋਈ ਨਹੀਂ ਕੋਈ ਬਹੁਤ ਗੁੱਸਾ ਜੀ ਹਾਂ ਜੀ ਹੁਣ ਤੇ ਆਏ ਗੁੱਸੇ ਕੀ ਕਰੀ ਉਹ ਲਿਖਰ ਪਰ ਆਪਣਾ ਕਰਨਗੇ ਇੱਕਾਰ ਹੋਈ ਤੇ ਲਿਖਣ ਦੇ ਬਿਆਨ ਦੇਣਗੇ ਭਗਤ ਗਰੀਬ 6:00 ਤੇ 7:00 ਵਜੇ ਦਾ ਸੀਗਾ ਸ਼ਾਮ ਦਾ ਅਸੀਂ ਥਰੋਂਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਤੇ ਪਤਾ ਲਗਾ ਕਿ ਨਾਲ ਸਿੰਘ ਪੰਸਾਰੀ ਦੀ ਦੁਕਾਨ ਆ ਸ਼ੇਖ ਫਤਿਹ ਗੇਟ ਦੇ ਲੱਗੇ ਕਸ਼ਮੀਰੀ ਬਾਜ਼ਾਰ ਤੇ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੰਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਉਥਲੇ ਰਹਿ ਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਾਲੀ ਨਹੀਂ ਇਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਸੀਸੀਟੀਵੀ ਕੈਮਰੇ ਪੰਕੰਗਾਰੇ ਤੇ ਦੋਸ਼ੀਆਂ ਦੀ ਭਾਲ ਕਰਦੇ ਆ ਇਹ ਕਾਰਨ ਕੀ ਰਿਆਵਾਜੀ ਬੋਲੀ ਚਰੋਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡੇ ਨਾਲ ਠੱਠਾਈ ਸੀਗੀ ਪਹਿਲਾਂ ਵੀ ਕੋਈ ਕੇਸ਼ਵਨਾ ਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਕੋਲ ਪ੍ਰਤੀਨੀ ਨਹੀਂ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਅੱਧਾ ਦਰਜ ਕਰਕੇ ਤਵਕੀਸ਼ ਕਰ ਰਹੇ ਹਾਂ ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆਰ ਨਹੀਂ ਮੇਰੇ ਮੇਰੇ ਕੋਲ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ ਹੈ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡੇ ਕੋਲ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਗਰੰਟੀ ਫੈਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਸ ਕਰਨੀ ਚਾਹੀਦੀ ਹੈ ਬਹੁਤ ਵਧੀਆ ਇਹਨਾਂ ਨੇ ਵੱਲੋਂ ਕਿੰਨੇ ਫਾਇਰ ਕੀਤੇ ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ ਇਹਨਾਂ ਤੋਂ ਲਾਇਸੈਂਸ ਹੀ ਫਿਰ ਸੀਗਾ ਆਪਾਂ ਉਹ ਪਰ ਪਟੇਲ ਚੌਂਕ ਨੂੰ ਨਿਕਲ ਜੇ ਥੋੜਾ ਰੱਸ਼ ਵੀ ਹੁੰਦਾ ਬਾਜ਼ਾਰ 'ਚ ਇਸ ਕਰਕੇ ਬੰਦੇ ਨੂੰ ਰੱਖਣਾ ਵੀ ਪੈਂਦਾ ਉਹਨਾਂ ਨੇ ਕਿਦੇ ਫਾਇਰ ਕੀਤੇ ਉਹਨਾਂ ਨੇ ਦੋ ਫਾਇਰ ਕੀਤੇ ਜਿਹੜੀ ਕਨਵੈਸ ਤੇ ਉਪਰ ਆਏ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋ ਇਹਨਾਂ ਦੇ ਕਰਮ ਤਾਂ ਕਿੰਨੇ ਲੋਕ ਸੀ ਉਹ ਤਿੰਨ ਜਾਨ ਕੀ ਕਰ ਉਹ ਕੀ ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕਦਮਾ ਦਾਜ ਕਰਕੇ ਤਰਜੀਹ ਕਰਾਂਗੇ ਕੈਮਰੇ ਦੇ ਵੇਖ ਰਹੇ ਬੰਦੇ ਸਾਡੇ ਬੰਦੇ ਘੰਗਾ ਲੈਣੇ ਕੋਈ ਇਹ ਉਹ ਮੂੰਹ ਬੰਨੇ ਹੋਏ ਹੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਦੀ ਮੰਗੀ ਸੀ ਜਿਆ ਜਿਆ 50 ਲੱਖ ਰੁਪਏ ਦੀ ਸੌਰੀ ਹਾਂਜੀ ਇਹ ਕਹਿੰਦੇ ਆ ਮੈਨੂੰ ਅੱਜ ਤੋਂ ਦੱਸ ਸਕਦੇ ਨੇ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ ਜੀ ਨਹੀਂ ਹੈਗਾ ਨਾ ਮੈਨੂੰ ਦੱਸਿਆ ਕਿਸੇ ਨੇ ਕੀ ਸਰ ਪਿੰਨੇ ਤੁਹਾਨੂੰ ਤਰਖਾਹ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਧਿਆਨ ਚ ਅੱਜ ਹੀ ਦੱਸਿਆ ਉਹਨਾਂ ਨੇ ਜਦੋਂ ਹੋਵੇ ਉਹ ਥਾਣੇ ਦੇ ਵਿੱਚ ਤਰਖਾਹ ਕੀਤੀ ਗਈ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਤਾਂ ਮੈਨੂੰ ਪਤਾ ਨਹੀਂ ਹੈ ਕੀ ਦੱਸੋਗਾ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਆ ਬਸ ਮੁਕਦਮਾ ਦਰਜ ਕਰਨ ਲੱਗੇ ਆ ਤਫतीश ਕਰਨ ਲੱਗੇ ਆ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਫੀਲ ਦਰਜ ਕਰਨ ਲੱਗੇ ਆ